ਤੇ ਕੋਈ ਨਹੀਂ, ਅੱਜ ਅਸੀਂ ਗੁਰੂ ਸਾਹਿਬਾਂ ਦੇ ਦਰਸ਼ਨ ਕਰਾਂਗੇ, ਗੁਰਦੁਆਰਾ ਸਾਹਿਬਾਂ ਦੇ ajnala ਦੇ ਵਿੱਚ ਸੰਗਤਾਂ ਦੇ ਦਰਸ਼ਨ ਕਰਾਂਗੇ, ਅੰਮ੍ਰਿਤ ਸੰਚਾਰ ਹੋਊਗਾ ਤੇ ਉਸ ਤੋਂ ਬਾਅਦ ਆਪਣੇ ਸਿੰਘ ਨੂੰ ਲੈ ਕੇ ਦਰਬਾਰ ਸਾਹਿਬ ਜਾ ਕੇ ਮੱਥਾ ਟੇਕਾਂਗੇ।
ਤਾਂ ਤੂਫਾਨ ਸਿੰਘ ਨੂੰ ਕਿੰਨੇ ਕੁ ਵਜੇ ਜਿਹੜਾ ਉਹ ਰਿਹਾ ਸੀ?
ਇਹ ਡਾਕੂਮੈਂਟੇਸ਼ਨ ਹੋ ਰਹੀ ਹੈ, ਉਹ ਜਾਣਦੇ ਆ ਵੀ ਕਿੰਨੇ ਵਜੇ ਹੋ ਜਾਊਗਾ।
ਕੱਲ੍ਹ ਦਾ ਜੋ ਪ੍ਰੋਗਰਾਮ ਹੋਇਆ, ਉਹਦੇ ਵਿੱਚ ਬਹੁਤ ਸਾਰੇ ਪੁਲਿਸ ਮੁਲਾਜ਼ਮ ਦਾ ਕਹਿਣਾ ਸੀ ਕਿ ਗੁਰੂ ਗ੍ਰੰਥ ਸਾਹਿਬ ਨੂੰ ਢਾਲ ਬਣਾਇਆ ਗਿਆ ਸੀ।
ਕੋਈ ਢਾਲ ਨਹੀਂ ਬਣਾਇਆ ਗਿਆ। ਦੇਖੋ, ਗੁਰੂ ਗ੍ਰੰਥ ਸਾਹਿਬ ਨੂੰ ਢਾਲ ਬਣਾਉਣ ਵਾਲੀ ਕਿਹੜੀ ਗੱਲ ਹੈ? ਬਰਗਾੜੀ ਮੋਰਚੇ 'ਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੀ, ਉਦੋਂ ਇਹਨਾਂ ਨੇ ਉੱਥੇ ਪਾਣੀ ਦੀਆਂ ਬੌਛਾਰਾਂ ਚਲਾਤੀਆਂ, ਗੰਦੇ ਪਾਣੀ ਦੀਆਂ। ਦਿੱਲੀ ਮੋਰਚੇ 'ਚ ਮਹਾਰਾਜ ਦਾ ਕਿੰਨੀ ਥਾਂ 'ਤੇ ਪ੍ਰਕਾਸ਼ ਹੋਇਆ ਸੀ, ਚੰਡੀਗੜ੍ਹ ਮੋਰਚੇ 'ਚ ਮਹਾਰਾਜ ਦਾ ਪ੍ਰਕਾਸ਼ ਹੈ। ਅਸੀਂ ਢਾਲ ਕਿਉਂ ਬਣਾਇਆ? ਮੈਂ ਪਾਲਕੀ ਸਾਹਿਬ ਤੋਂ ਆਪ ਅੱਗੇ ਉਤਰ ਕੇ ਆਇਆ ਸੀ, ਪਾਲਕੀ ਸਾਹਿਬ ਤੋਂ ਅੱਗੇ ਸੰਗਤ ਸੀ। ਢਾਲ ਜੇ ਤਾਂ ਬਣਾਇਆ ਹੋਵੇ ਜੇ ਅਸੀਂ ਪਾਲਕੀ ਨੂੰ ਅੱਗੇ ਤੋਰਿਆ ਹੋਵੇ। ਇਹ ਕਹਿੰਦੇ ਤੁਸੀਂ ਆਪਣੀ ਗੱਡੀ ਨਹੀਂ ਲਾਈ, ਕਈ ਨੇ ਸਵਾਲ ਕੀਤਾ। ਅੱਜ ਤੱਕ ਵਹੀਰ ਤੁਸੀਂ ਕਵਰ ਕੀਤੀ ਹੈ, ਕਦੀ ਮੈਨੂੰ ਅੱਗੇ ਤੇ ਦੇਖਿਆ ਪਾਲਕੀ 'ਤੇ ਤੁਸੀਂ? ਕੱਲ੍ਹ ਮੈਂ ਪਾਲਕੀ 'ਤੇ ਪਹਿਲੀ ਵਾਰ ਅੱਗੇ ਆਇਆ, ਉਹ ਸਿਰਫ ਇਸ ਕਰਕੇ ਆਇਆ ਵੀ ਜਦੋਂ ਉਹਨਾਂ ਨੇ ਡਾਂਗਾਂ ਚਲਾਈਆਂ ਪੁਲਿਸ ਨੇ ਤੇ ਮੈਂ ਆਪਣੀ ਗੱਡੀ 'ਚ ਉਤਰ ਕੇ ਆਪ ਅੱਗੇ ਆਇਆ ਵੀ ਜੇ ਡਾਂਗਾਂ ਵੱਜਣ ਤਾਂ ਪਹਿਲਾਂ ਮੇਰੇ ਵੱਜਣ, ਕੋਈ ਗੱਲ ਨਹੀਂ, ਸੰਗਤਾਂ ਦੇ ਨਾ ਵੱਜਣ। ਸੋ ਇਹ ਜਿਹੜਾ ਸਿੱਖ ਹਮੇਸ਼ਾ ਜੰਗਾਂ ਯੁੱਧਾਂ 'ਚ ਮਹਾਰਾਜ ਦਾ ਸਰੂਪ ਲੈ ਕੇ ਜਾਂਦੇ ਰਹੇ ਨੇ, ਵਰਲਡ ਵਾਰਾਂ 'ਚ ਲੈ ਕੇ ਜਾਂਦੇ ਨੇ। ਸੋ ਜਦੋਂ ਐਮਰਜੈਂਸੀ ਲੱਗੀ ਹੈ, ਸੰਤ ਕਰਤਾਰ ਸਿੰਘ ਭਿੰਡਰਾਂ ਵਾਲਿਆਂ ਨੇ 37 ਜਲੂਸ ਕੱਢੇ ਹੈ। ਹੁਣ ਐਮਰਜੈਂਸੀ 'ਚ 144 ਧਾਰਾ ਲੱਗੀ ਹੁੰਦੀ ਹੈ, ਉਦੋਂ ਨਗਰ ਕੀਰਤਨ ਕੱਢਣਾ ਗੁਰੂ ਗ੍ਰੰਥ ਸਾਹਿਬ ਨੂੰ, ਉਦੋਂ ਕੋਈ ਕਹੂਗਾ ਢਾਲ ਬਣਾਇਆ? ਸੰਤ ਭਿੰਡਰਾਂ ਵਾਲੇ ਨੇ ਅੰਦਰ ਜੰਗ ਲੜੀ ਹੈ, ਕੋਈ ਕਹੂ ਗੁਰੂ ਘਰ ਨੂੰ ਢਾਲ ਬਣਾਇਆ? ਇਹ ਜਿਹੜੇ ਬੰਦੇ ਗੱਲ ਕਰਦੇ ਨੇ, ਉਹਨਾਂ ਨੂੰ ਮੇਰੇ ਨਾਲ ਵੈਸੇ ਪ੍ਰੋਬਲਮ ਹੈ। ਉਹਨਾਂ ਨੇ ਕੋਈ ਨਾ ਕੋਈ ਬਹਾਨਾ ਬਣਾ ਕੇ ਮੇਰਾ ਕ੍ਰਿਟੀਸਿਜ਼ਮ ਕਰਨਾ ਹੈ। ਉਹ ਕਹਿੰਦੇ ਨਾ ਖਾਂਦੇ ਦੀ ਦਾੜ੍ਹੀ ਹਿਲਦੀ, ਉਹਨਾਂ ਦਾ ਉਹ ਕੰਮ ਹੈ।
ਭਾਈ ਸਾਹਿਬ, ਪੁਲਿਸ ਬੜੀ ਛੇਤੀ ਮੰਨ ਗਈ ਪਰਚਾ ਰੱਦ ਕਰਨ ਖਣੋ, ਤੇ ਕੀ ਲੱਗਦਾ ਤੁਹਾਨੂੰ ਕਿ ਪਰਚਾ
ਨਹੀਂ, ਇਹ ਡਰ ਕੇ ਨਹੀਂ, it's lack of evidence ਸੀ। ਤੇ ਜਿਹੜਾ ਐਵੀਡੈਂਸ ਅਸੀਂ ਦਿੱਤਾ ਉਹਨਾਂ ਨੂੰ, ਜਿਹੜਾ ਅਸੀਂ ਕਹਿ ਰਹੇ ਸੀ ਵੀ ਚੈੱਕ ਕਰੋ, ਇਹ ਪੋਲੀਟੀਕਲ ਪਰਚਾ ਸੀ। ਜੇ ਰੀਅਲ ਪਰਚਾ ਹੁੰਦਾ ਤਾਂ ਪੁਲਿਸ ਨੂੰ ਐਡੀ ਛੇਤੀ ਮੰਨਣ ਦੀ ਲੋੜ ਨਹੀਂ ਸੀ। ਪਰ ਜੇ ਜਦੋਂ ਪਰਚੇ 'ਚ ਹੈ ਹੀ ਕੁਛ ਨਹੀਂ ਸੀ, ਪਰਚਾ ਜਿਹੜੀ ਧਾਰ, ਮੈਂ ਇਹਨਾਂ ਨੂੰ ਕਿਹਾ ਵੀ ਤੁਸੀਂ ਮੇਰੇ 'ਤੇ ਇਹੋ ਜਿਹਾ ਪਰਚਾ ਕਰਦੇ, ਤੁਹਾਨੂੰ ਵੈਸੇ ਹੀ ਸ਼ਰਮ ਆਉਣੀ ਚਾਹੀਦੀ ਹੈ ਵੀ ਮੈਂ ਕੋਈ ਇਹੋ ਜਿਹਾ ਕੰਮ ਕਰੂੰਗਾ ਜਿਹੜਾ ਤੁਸੀਂ ਮੇਰੇ 'ਤੇ ਪਰਚਾ ਕਰ ਦਿੱਤਾ। ਪਰ ਉਹ ਚਲੋ ਠੀਕ ਹੈ, ਉਹਨਾਂ ਨੇ ਮੰਨ ਲਿਆ, ਵਧੀਆ ਗੱਲ।
ਭਾਈ ਸਾਹਿਬ, ਕੱਲ੍ਹ ਵੱਡੇ ਪੱਧਰ ਤੇ ਸਿੱਖ ਸੰਗਤ ਪਹੁੰਚੀ, ਪੂਰੇ Punjab ਤੋਂ ਪਹੁੰਚੀ ਸੀ, ਇੱਕ ਆਵਾਜ਼ ਤੇ ਲੋਕ ਪਹੁੰਚਦੇ ਨੇ। ਕੀ ਇਸੇ ਤਰ੍ਹਾਂ ਹੀ ਜੇ ਤੁਸੀਂ ਆਵਾਜ਼ ਲਾਉਂਦੇ ਹੋ, Punjab ਚੋਂ ਨਸ਼ਾ ਖਤਮ ਨਹੀਂ ਹੋ ਸਕਦਾ?
ਮੈਂ ਕਰ ਰਿਹਾ।
ਬੇਅਦਬੀ ਦਾ ਇਨਸਾਫ ਨਹੀਂ ਮਿਲ ਸਕਦਾ?
ਮੈਂ ਕਰ ਰਿਹਾ ਜੀ, ਦੇਖੋ ਜਿੰਨੀ ਮੇਰੇ ਵੱਸ ਦਾ ਮੈਂ ਕਰ ਰਿਹਾ। ਨੌਜਵਾਨ ਨਸ਼ੇ ਛੱਡ ਰਹੇ ਨੇ, ਨੌਜਵਾਨ ਸਾਡੇ ਕੋਲ ਵੀ ਆ ਰਹੇ ਨੇ, ਨੌਜਵਾਨ ਅੰਮ੍ਰਿਤ ਵੀ ਛਕ ਰਹੇ, ਅੱਜ ਵੀ ਅੰਮ੍ਰਿਤ ਛਕਣਾ ਹੈ। ਦੇਖੋ, ਮੈਂ ਸਰਕਾਰ ਨਹੀਂ, ਮੈਂ ਚੁਣਿਆ ਹੋਇਆ ਨੁਮਾਇੰਦਾ ਨਹੀਂ ਲੋਕਾਂ ਦਾ, ਮੈਨੂੰ ਟੈਕਸ ਨਹੀਂ ਮਿਲ ਰਿਹਾ, ਪਰ ਮੈਂ ਜੋ ਕਰ ਰਿਹਾ ਸੰਗਤ ਦੇ ਸਹਿਯੋਗ ਨਾਲ ਕਰ ਰਿਹਾ। ਜਿੰਨਾ ਕੁ ਮੇਰੇ ਕੋਲ ਹੁੰਦਾ ਮੈਂ ਕਰਦਾ, ਸਤਿਗੁਰੂ ਦੀ ਜਿੰਨੀ ਸੇਵਾ ਲੈਣੀ ਉਨੀ ਲੈਣੀ ਹੈ। ਸੋ
ਕੱਲ੍ਹ ਜਿਹੜੀ ਘਟਨਾ ਹੋਈ ਆ, ਉਹ ਸਾਰੇ ਉਹਦੀ ਕੰਡੈਮ ਕਰ ਰਹੇ ਵੀ ਇਹ ਘਟਨਾ ਜਿਹੜੀ ਮਾੜੀ ਹੋਈ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਕਹਿੰਦਾ ਚੰਗੀ ਗੱਲ ਹੈ ਵੀ ਜਿਹੜੇ ਕੰਡੈਮ ਕਰ ਰਹੇ ਨੇ, ਪਰ ਉਹਨਾਂ ਨੂੰ FIR ਵੀ ਕੰਡੈਮ ਕਰਨੀ ਚਾਹੀਦੀ ਸੀ। ਫੇਕ FIR ਜਦੋਂ ਕੰਡੈਮ ਨਹੀਂ ਕਰਦੇ, ਸਿੱਖਾਂ ਨੂੰ ਕੁੱਟਮਾਰ ਪਵੇ ਤੇ ਜਾਂ ਥਾਣਿਆਂ ਦੇ ਵਿੱਚ ਜਲੀਲ ਹੋਣ, ਉਦੋਂ ਕੰਡੈਮ ਨਹੀਂ ਕਰਨਾ। ਜਦੋਂ ਸਿੱਖ ਆਪਣਾ ਹੱਕ ਲੈਣ ਤੁਰ ਪੈਣ, ਫਿਰ ਕੰਡੈਮ ਕਰਨ ਤੁਰ ਪੈਣ, ਇਹ ਗਲਤ ਗੱਲ ਹੈ।
ਥਾਣੇ ਤੇ ਕਬਜ਼ਾ ਕਰਨ ਦੇ ਜਿਹੜੇ
ਕੋਈ ਕਬਜ਼ਾ ਨਹੀਂ ਹੋਇਆ ਥਾਣੇ। ਤੁਸੀਂ ਦੱਸੋ ਥਾਣੇ 'ਚ ਕਿਹਨੂੰ ਬਾਹਰ ਕੱਢਿਆ ਗਿਆ? ਕਬਜ਼ਾ ਹੁੰਦਾ ਜਿੱਥੇ ਤੁਸੀਂ ਆਪਣੀ ਸਟੈਬਲਿਸ਼ਮੈਂਟ ਕਰ ਲਈ। ਅਸੀਂ ਥਾਣੇ ਜਾ ਕੇ ਬੈਠੇ ਹਾਂ, ਥਾਣੇ ਦੇ ਜਿਹੜੇ ਰਿਸਪੈਕਟਡ ਬੰਦੇ ਸੀ ਸਾਰੇ ਆਫੀਸ਼ੀਅਲਸ, ਉਹ ਆਣ ਕੇ ਲਾਗੇ ਬੈਠੇ ਸੀ। ਕਿਹੜਾ ਕਬਜ਼ਾ ਹੋਇਆ?
ਕੋਈ SHO ਦੀ ਸੀਟ ਤੇ ਬੈਠੇ ਸੀ?
ਮੈਂ ਕੋਈ SHO seat 'ਤੇ ਬੈਠਾ? ਕੋਈ ਇੱਕ ਪਿਕਚਰ ਦਿਖਾ ਦਿਓ ਜੇ ਮੈਂ SHO seat 'ਤੇ ਬੈਠਾ ਹਾਂ।
ਮੈਂ ਸਰਕਾਰੀ ਕੁਰਸੀ ਤੇ ਕਦੇ ਵੀ ਨਹੀਂ ਬਹਿੰਦਾ।
ਜਿਹੜੀ ਕੱਲ ਘਟਨਾ ਹੋਈ ਆ, ਉਹਨੂੰ ਵੈਸੇ ਤੁਸੀਂ ਕਿਸ ਨਜ਼ਰ ਨਾਲ ਵੇਖਦੇ ਜੀ?
ਮੈਂ ਜਿਹੜੀ ਕੱਲ੍ਹ ਘਟਨਾ ਹੋਈ ਹੈ, ਮੈਂ ਉਹਨੂੰ ਵੇਖਦਾ ਵੀ ਇਹਨੂੰ ਅਵੋਇਡ ਕੀਤਾ ਜਾ ਸਕਦਾ ਸੀ ਜੇ ਪ੍ਰਸ਼ਾਸਨ ਪਹਿਲਾਂ ਐਕਟਿਵ ਹੋ ਕੇ ਇਹਨੂੰ ਪੋਲੀਟੀਕਲ ਪ੍ਰੈਸ਼ਰ 'ਚ ਨਾ ਆਉਂਦਾ ਤੇ ਆਪਣਾ ਕੰਮ ਸਹੀ ਤਰੀਕੇ ਨਾਲ ਕਰਦਾ।
ਪੁਲਿਸ ਵਾਇਲੈਂਟ ਹੋਈ ਜਾਂ ਸਿੰਘ ਵਾਇਲੈਂਟ ਹੋਏ?
ਭਾਈ ਸਾਹਿਬ, ਕੱਲ ਦੇ
ਪਹਿਲਾਂ ਪੁਲਿਸ ਵਾਇਲੈਂਟ ਹੋਈ, ਤੁਹਾਡੇ ਕੋਲ ਵੀਡੀਓ ਐਵੀਡੈਂਸਸ ਹੈਗੇ।
ਭਾਈ ਸਾਹਿਬ, ਕੱਲ ਦੇ ਪ੍ਰੋਗਰਾਮ ਦੇ ਵਿੱਚ ਕੋਈ ਨਿਹੰਗ ਸਿੰਘਾਂ ਨੇ ਮੀਡੀਆ ਨੂੰ ਕਾਫੀ ਮੰਦੀ ਸ਼ਬਦਾਵਲੀ ਬੋਲੀ ਹੈ।
ਦੇਖੋ, ਮੈਂ ਇਹ ਗੱਲ ਕਈ ਵਾਰ ਪਤਾ ਕੀ ਹੁੰਦਾ ਹੈ, ਜਦੋਂ ਸੰਗਤ ਹੁੰਦੀ ਹੈ ਨਾ, ਮੈਨੂੰ ਨਹੀਂ ਪਤਾ ਕਿਹਨਾਂ ਨੇ ਕੀ ਬੋਲ ਦਿੱਤਾ। ਮੈਂ ਹਰ ਇੱਕ ਬੰਦੇ ਦੀ ਰਿਸਪੌਂਸਿਬਿਲਟੀ ਨਹੀਂ ਚੱਕ ਸਕਦਾ, ਪਰ ਜਿਨ੍ਹਾਂ ਨੇ ਵੀ ਬੋਲੀ ਹੈ, ਜੇ ਬਿਨਾਂ ਵਜ੍ਹਾ ਤੋਂ ਬੋਲੀ ਹੈ ਤਾਂ ਮਾੜੀ ਗੱਲ ਹੈ। ਜੇ ਕੋਈ ਉਹਦੀ ਵਜ੍ਹਾ ਹੈ ਤੇ ਮਾੜੀ ਸ਼ਬਦਾਵਲੀ ਬੋਲਣ ਦੀ ਥਾਂ ਕੋਈ ਆਪਣੀ ਗੱਲ ਤਰਕ ਦਲੀਲ ਨਾਲ ਰੱਖਣੀ ਚਾਹੀਦੀ ਉਹਨਾਂ ਨੂੰ। ਠੀਕ।